ਥੋੜਾ ਜਿਹਾ ਆਸਾਨ ਜੀ ਭਾਸ਼ਾ ਦੇ ਵਿੱਚ ਸਮਝਾਇਓ ਲੋਕਾਂ ਨੂੰ ਵੀ ਕਿ ਸ਼ੇਅਰ ਮਾਰਕੀਟ ਹੈ ਕੀ, ਕਿਵੇਂ ਪੈਸਾ ਲਾਉਣਾ ਚਾਹੀਦਾ, ਕਿਉਂਕਿ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਡਰ ਹੈ ਕਿ ਨਹੀਂ ਨਹੀਂ, ਇਹਦੇ 'ਚ ਨਾ ਲਾਇਓ ਪੈਸਾ, ਪੈਸੇ ਡੁੱਬ ਜਾਣਗੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਕਹਿੰਦੇ ਆ।
ਹੂੰ ਹਾਂ
ਬੇਸਿਕਲੀ ਕੀ ਆ ਵੀ ਸਟਾਕ ਮਾਰਕੀਟ ਇਸ ਤਰ੍ਹਾਂ ਦਾ ਇੱਕ ਪਲੇਟਫਾਰਮ ਹੈ,
ਹਾਂ ਜੀ,
ਇਹਨੂੰ ਸਮੁੰਦਰ ਹੈ, ਜਿੰਨਾ ਮਰਜ਼ੀ ਸਮੁੰਦਰ ਚੋਂ ਤੁਸੀਂ ਬਾਲਟੀਆਂ ਭਰ ਭਰ ਕੇ ਪਾਣੀ ਲੈ ਆਓ ਘਰ, ਸਮੁੰਦਰ ਨੂੰ ਕੋਈ ਫਰਕ ਨਹੀਂ ਪੈਣਾ, ਉਹ ਪਾਣੀ ਉਦਾਂ ਦਾ ਉਦਾਂ ਹੀ ਰਹਿਣਾ।
ਹਾਂ, ਜੀ ਹਾਂ, ਠੀਕ ਹੈ, ਹਾਂ,
ਤੇ ਜਿੰਨਾ ਮਰਜ਼ੀ ਤੁਸੀਂ ਘਰੋਂ ਨਲਕੇ ਚੋਂ ਗੇੜ ਗੇੜ ਕੇ ਬਾਲਟੀਆਂ ਭਰ ਕੇ ਤੇ ਤੁਸੀਂ ਸਮੁੰਦਰ 'ਚ ਸਿੱਟੀ ਜਾਓ, ਤੇ ਸਮੁੰਦਰ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਣਾ।
ਹਾਂ ਹਾਂ ਹਾਂ, ਹਾਂ,
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਸਟਾਕ ਮਾਰਕੀਟ ਇਹ ਇਦਾਂ ਦਾ ਜ਼ਰੀਆ, ਘਰ ਦਾ ਪਾਣੀ ਸੁੱਕ ਜਾਊਗਾ, ਸਮੁੰਦਰ ਨੂੰ ਫਰਕ ਨਹੀਂ ਪੈਣਾ।
ਹੂੰ ਠੀਕ ਹੈ, ਹਾਂ,
ਤੇ ਘਰ ਪਾ ਕੇ ਤੁਸੀਂ ਭਾਵੇਂ ਜਿੰਨੇ ਮਰਜ਼ੀ ਟੈਂਕਰ ਭਰ ਲਓ, ਜਿੰਨਾ ਮਰਜ਼ੀ ਕਰ ਲਓ, ਸਟਾਕ ਮਾਰਕੀਟ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਣਾ।
ਅੱਛਾ,
ਇਹ ਮਾਰਕੀਟ ਨੂੰ ਸਹੀ ਤਰੀਕੇ ਨਾਲ ਸਮਝ ਕੇ, ਪ੍ਰੋਪਰ ਗਾਈਡੈਂਸ ਦੇ ਨਾਲ ਸਹੀ ਤਰੀਕੇ ਨਾਲ ਚੱਲੋਗੇ, ਲੌਂਗ ਟਰਮ ਸੋਚ ਕੇ ਚੱਲੋਗੇ, ਤਾਂ ਦੋ ਸੌ ਪਰਸੈਂਟ ਇਹ 'ਚੋਂ ਪੈਸੇ ਕਮਾਓਗੇ।
ਹਾਂ ਹਾਂ ਹਾਂ, ਅੱਛਾ,
ਬਿਨਾਂ ਸਿੱਖੇ ਜੇ ਇਸ ਮਾਰਕੀਟ ਦੇ ਵਿੱਚ ਟ੍ਰੇਡਿੰਗ ਦੇ ਚੱਕਰ 'ਚ ਪੈ ਗਏ ਜਾਂ ਹੋਰ ਤਰੀਕੇ ਨਾਲ ਬਿਨਾਂ ਸਿੱਖੇ ਨੌਸਿਖੀਏ ਹੋ ਕੇ ਜੇ ਕੰਮ 'ਚ ਪੈ ਗਏ, ਤਾਂ ਨੜਿਨਵੇਂ ਪਰਸੈਂਟ ਚਾਂਸਸ ਬਰਬਾਦੀ ਦੇ।
ਹਾਂ, ਹਾਂ, ਅੱਛਾ, ਠੀਕ ਹੈ।
ਜਿਹੜੇ ਮਤਲਬ
ਜੇਕਰ ਸ਼ੁਰੂਆਤ ਕਰਨੀ ਹੈ ਤਾਂ ਥੋੜੇ ਪੈਸਿਆਂ ਤੋਂ ਕਰੋ ਇੱਕ ਵਾਰ।
ਸਵਾਲ ਥੋੜੇ ਵੱਧਦਾ ਨਹੀਂ, ਸਹੀ ਤਰੀਕੇ ਨਾਲ ਕਰੋ।
ਜੀ, ਅੱਛਾ, ਇਹਦਾ ਸਹੀ ਤਰੀਕਾ ਹੈ ਕੀ?
ਸਹੀ ਤਰੀਕਾ ਜਿਹੜਾ ਹੈਗਾ, ਸਹੀ ਤਰੀਕਾ ਜਿਹੜਾ ਹੈਗਾ, ਹੁਣ ਮੈਂ ਐਗਜ਼ਾਮਪਲ ਲੈ ਕੇ ਚੱਲਾਂ ਨਾ, ਜੇ ਬੇਸਿਕਲੀ ਮੇਰੇ ਕੋਲ ਪੈਸੇ ਹੈਗੇ ਆ, ਮੈਂ ਗੱਡੀ ਲੈ ਲਈ, ਠੀਕ ਹੈ ਨਾ, ਮੈਨੂੰ ਚਲਾਉਣੀ ਨਹੀਂ ਆਉਂਦੀ, ਮੈਂ ਕੀ ਕਰੂੰਗਾ?
ਹਾਂਜੀ, ਹਾਂ, ਹੂੰ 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 ਰਾਈਟ, ਹਾਂ, ਬਿਲਕੁਲ,
ਇੱਕ ਡਰਾਈਵਰ ਡਰਾਈਵਰ ਰੱਖੂੰਗਾ ਨਾ, ਵੀ ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਤੇ ਮੈਂ ਜੇ ਗੱਡੀ ਸਿਖਾਉਣੀ ਸਿੱਖੂੰਗਾ, ਗੱਡੀ ਨੂੰ ਰਿਪੇਅਰ ਕਰਨੀ ਸਿੱਖੂੰਗਾ, ਤਾਂ ਮੈਂ ਤਾਂ ਫਿਰ ਇਹ ਕੰਮ ਨੂੰ ਰਹਿ ਗਿਆ।
ਹਾਂ,
ਫਿਰ ਆਪਾਂ ਕੀ ਕਰਦੇ ਹਾਂ, ਇੱਕ ਡਰਾਈਵਰ ਨੂੰ ਹਾਇਰ ਕਰਾਂਗੇ।
ਠੀਕ ਹੈ, ਹਾਂ
ਸਿਮਿਲਰਲੀ ਸਟਾਕ ਮਾਰਕੀਟ 'ਚ ਆਪ ਨੂੰ ਅਜੇ ਕੁਝ ਪਤਾ ਨਹੀਂ, ਸਾਰੀ ਉਮਰ ਵੀ ਕਰਦੇ ਰਵਾਂਗੇ ਤਾਂ ਵੀ ਆਪਾਂ ਪੂਰਾ ਸਿੱਖ ਨਹੀਂ ਪਾਵਾਂਗੇ।
ਹਾਂ, ਹਾਂ,
ਤੇ ਕੀ ਕਰਾਂਗੇ ਆਪਾਂ?
ਹਾਂ,
ਜਿਸ ਬੰਦੇ ਨੂੰ ਇਸ ਕੰਮ ਦੀ ਸਮਝ ਹੈ, ਅਸੀਂ ਫੰਡ ਉਹਨੂੰ ਦੇਵਾਂਗੇ ਜਿਹੜਾ ਸਾਡੇ ਬਿਹਾਫ ਤੇ ਇਸ ਮਾਰਕੀਟ 'ਚ ਫੰਡ ਮੈਨੇਜ ਕਰੇ, ਜਿਹਨੂੰ ਆਪਾਂ ਕਹਿੰਦੇ ਫੰਡ ਮੈਨੇਜਰ।
ਹਾਂ, ਹਾਂ, ਅੱਛਾ, ਠੀਕ ਹੈ।
ਇਹ ਕਿੱਥੇ ਹੁੰਦੇ ਫੰਡ ਮੈਨੇਜਰ? Mutual fund.
ਹਾਂ, ਰਾਈਟ,
ਜੇ ਮਿਊਚੁਅਲ ਫੰਡ ਦੇ ਥਰੂ ਜਾਏਗਾ ਬੰਦਾ ਸਹੀ ਤਰੀਕੇ ਨਾਲ, ਸਹੀ ਫੰਡ ਮੈਨੇਜਰ ਚੁਣੇ, ਜੇ ਤਾਂ ਪਿਛਲੇ ਦਸ ਸਾਲ ਵੀਹ ਸਾਲ ਦਾ ਟਰੈਕ ਰਿਕਾਰਡ ਕੀ ਆ, ਉਹਨੇ ਅੱਜ ਤੱਕ ਵੀਹ ਸਾਲਾਂ 'ਚ ਕੀ ਰਿਟਰਨ ਕੱਢ ਕੇ ਦਿੱਤੀ ਹੈ, ਉਹਦੇ ਹਿਸਾਬ ਨਾਲ ਫੰਡ ਮੈਨੇਜਰ ਦੀ ਜਿਹੜੀ ਸਿਲੈਕਸ਼ਨ ਕਰੂਗਾ, ਸਹੀ ਸੈਕਟਰ ਦੇ ਵਿੱਚ ਲਗਾਊਗਾ, ਤਾਂ ਇਸ ਮਾਰਕੀਟ 'ਚੋਂ ਲੰਬੇ ਅਵਧੀ 'ਚ ਗਿਣ ਕੇ ਚੱਲੀਏ ਤਾਂ ਬਹੁਤ ਵੱਡਾ ਪੈਸਾ ਕਮਾਇਆ ਜਾ ਸਕਦਾ।
ਹਾਂ, ਹਾਂ ਹਾਂ, ਹਾਂ ਹਾਂ, ਹਾਂ, ਠੀਕ ਹੈ, ਯਾਨੀ ਕਿ ਪਹਿਲਾਂ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਇਸ ਕੰਮ ਦੀ।
ਲੰਬੀ ਚੌੜੀ ਨੌਲੇਜ ਨਹੀਂ ਚਾਹੀਦੀ, ਸਿਰਫ ਬੇਸਿਕ ਨੌਲੇਜ ਤੇ ਕਾਮਨ ਸੈਂਸ।
ਹਾਂ, ਤੁਹਾਡੇ ਕੋਲ ਆ ਜਾਂਦੇ ਨੇ ਲੋਕੀ ਗਾਈਡੈਂਸ ਲੈਣ ਲਈ?
ਮੇਰੇ ਐਵਰੀ ਡੇ ਮੇਰੇ ਕੋਲ ਬਹੁਤ ਸਾਰੇ ਦੂਰੋਂ ਦੂਰੋਂ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਹਰ ਫ੍ਰੀ ਆਫ ਕਾਸਟ ਗਾਈਡ ਕਰਦਾ, ਕਿਸੇ ਕੋਲ ਧੇਲਾ ਨਹੀਂ ਚਾਰਜ ਕਰਦਾ।
ਹੂੰ। ਠੀਕ ਹੈ।
ਇਸ ਤੋਂ ਇਲਾਵਾ ਜਿੰਨੇ ਵੀ ਆ ਸਾਡੇ ਨੇੜੇ ਤੇੜੇ ਜਿੱਦਾਂ ਯੂਨੀਵਰਸਿਟੀਜ਼ ਹੈਗੀਆਂ, ਐਲ ਪੀ ਯੂ, ਜੀ ਐਨ ਏ, ਬਾਬਾ ਭਾਗ ਸਿੰਘ ਹੋ ਗਿਆ, ਚੰਡੀਗੜ੍ਹ ਯੂਨੀਵਰਸਿਟੀ ਹੋ ਗਈ, ਫਿਰ ਇੱਧਰ ਤੁਹਾਡੇ ਜਲੰਧਰ ਸੀਟੀ ਗਰੁੱਪ ਇੰਸਟੀਚਿਊਟ, ਇਹ ਸਾਰੇ ਜਿੰਨੇ ਵੀ ਇੰਸਟੀਚਿਊਟਸ ਹੈਗੇ ਆ, ਹਰ ਇੱਕ ਯੂਨੀਵਰਸਿਟੀ 'ਚ ਮੈਂ ਹਰ ਸਾਲ ਲੈਕਚਰ ਦੇਣ ਜਾਂਦਾ, how to create wealth in stock market, ਇਸ ਟੌਪਿਕ ਦੇ ਉੱਤੇ ਲੋਕਾਂ ਨੂੰ ਗਾਈਡ ਕਰਕੇ ਆਉਣਾ ਵੀ ਤੁਸੀਂ ਹੁਣ ਫਾਈਨਲ ਈਅਰ ਦੇ ਸਟੂਡੈਂਟ ਹੋ, ਤੁਸੀਂ ਦੋ ਤਿੰਨ ਸਾਲਾਂ ਦੇ ਵਿੱਚ ਤੁਸੀਂ ਅਰਨਿੰਗ ਹੈਂਡ ਹੋ ਜਾਣਾ, ਤੁਸੀਂ ਕੋਈ ਬਿਜ਼ਨਸ ਸਟਾਰਟ ਕਰੋਗੇ, ਤੁਸੀਂ ਕਿਤੇ ਜੌਬ ਕਰੋਗੇ, ਜਿੱਦਾਂ ਹੀ ਤੁਸੀਂ ਅਰਨਿੰਗ ਹੈਂਡ ਹੋਏ ਤੇ ਤੁਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ ਦੋਨੋਂ ਚੀਜ਼ਾਂ ਦੱਸ ਕੇ ਆਉਣਾ ਵੀ ਇਸ ਤਰੀਕੇ ਨਾਲ ਤੁਸੀਂ ਆਪਣੇ ਪੈਸੇ ਇਨਵੈਸਟ ਕਰਨੇ ਆ ਤੇ ਕਿੱਥੇ ਪੈਸੇ ਨਹੀਂ ਖਰਚ ਕਰਨੇ।
ਹੂੰ। ਜੀ। ਹਾਂ। ਹਾਂ। ਜੀ, ਰਾਈਟ। ਹਾਂ। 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 ਹੂੰ। ਅੱਛਾ। ਹਾਂ। ਹਾਂ। ਅੱਛਾ। ਹੂੰ। ਹਾਂ। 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 ਠੀਕ ਹੈ। ਲੋਸ ਵੀ ਨਾ ਹੋਵੇ ਤੁਹਾਨੂੰ। ਹਾਂ। ਅੱਛਾ।
ਆਉਣ ਵਾਲੇ ਪੰਜ ਸਾਲ ਜਿੱਦਾਂ ਮੈਂ ਕਹਿੰਦਾ ਉਸ ਤਰੀਕੇ ਨਾਲ ਤੁਸੀਂ ਜੇ ਚੱਲ ਗਏ ਤਾਂ ਤੁਹਾਡੀ ਆਉਣ ਵਾਲੀ ਜਨਰੇਸ਼ਨ ਫਾਈਨੈਂਸ਼ੀਅਲੀ ਫ੍ਰੀ ਹੋਊਗੀ, ਤੁਸੀਂ ਵੀ ਫ੍ਰੀ ਹੋ, ਤੁਹਾਡਾ ਓਲਡ ਏਜ ਵੀ ਸਿਕਿਉਰ ਹੋ ਜਾਊਗਾ ਤੇ ਤੁਹਾਡੀ ਅਗਲੀ ਜਨਰੇਸ਼ਨ ਜਦੋਂ ਤੁਹਾਡੀ ਮੈਰਿਜ ਹੋਣੀ, ਤੁਹਾਡੇ ਬੱਚੇ ਹੋਣੇ, ਉਹ ਵੱਡੇ ਹੋਣੇ ਆ, ਤਦ ਤੱਕ ਤੁਹਾਡੇ ਕੋਲ ਇੰਨਾ ਕੁ ਪੈਸਾ ਹੋਣਾ, ਤੁਹਾਨੂੰ ਫਾਈਨੈਂਸ਼ੀਅਲ ਟੈਨਸ਼ਨ ਦੀ ਲੋੜ ਨਹੀਂ ਹੋਣੀ।
ਹਾਂ। ਹਾਂ। ਹੂੰ। ਹੂੰ। ਅੱਛਾ। ਹਾਂ। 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 ਕਿੰਨੇ ਕੁ ਪੈਸੇ ਚਾਹੀਦੇ ਨੇ ਬੰਦੇ ਨੇ ਜੇਕਰ ਇਨਵੈਸਟ ਕਰਨੇ ਤਾਂ?
ਹਜ਼ਾਰ ਰੁਪਏ ਨਾਲ ਵੀ ਸ਼ੁਰੂ ਕੀਤਾ, ਬੜਾ ਵੱਡਾ ਭੁਲੇਖਾ ਹੁੰਦਾ ਮਨ 'ਚ ਵੀ ਸਟਾਕ ਮਾਰਕੀਟ 'ਚ ਬਹੁਤ ਸ਼ੁਰੂ ਕਰਨ ਲਈ ਬਹੁਤ ਵੱਡਾ ਪੈਸਾ ਚਾਹੀਦਾ।
ਅੱਛਾ। ਹਾਂ।
ਨੋ, ਤੁਸੀਂ ਪੰਜ ਸੌ ਰੁਪਏ ਨਾਲ, ਹਜ਼ਾਰ ਰੁਪਏ ਨਾਲ ਵੀ ਸ਼ੁਰੂਆਤ ਕੀਤੀ ਜਾ ਸਕਦੀ, ਕੋਈ ਲੰਬਾ ਚੌੜਾ ਇਹ 'ਚ ਪੈਸੇ ਦੀ ਲੋੜ ਨਹੀਂ ਹੈਗੀ।
ਹਾਂ। ਅੱਛਾ। ਹਾਂ।
ਇੱਕ ਸਟਾਕ ਮਾਰਕੀਟ ਹੀ ਐਸਾ ਜ਼ਰੀਆ ਜਿਹਦੇ 'ਚ ਹਰ ਕੋਈ ਮਿਡਲ ਕਲਾਸ, lower middle class, salary class, ਹਰ ਕੋਈ ਬੰਦਾ ਬਹੁਤ ਵੱਡਾ ਪੈਸਾ ਕਮਾ ਸਕਦਾ।
ਹਾਂ। ਹੂੰ। ਹੂੰ। ਹਾਂ। ਹਾਂ। ਠੀਕ ਹੈ।
ਲੇਕਿਨ ਵਿਜ਼ਨ ਜਿਹੜੀ ਆ ਘੱਟੋ ਘੱਟ ਪੰਜ ਸਾਲ ਤੋਂ ਵੀਹ ਸਾਲ ਦੇ ਵਿੱਚ ਵਿੱਚ ਚਾਹੀਦੀ ਹੈ।
ਰੱਖਣੀ ਪਊਗੀ।
ਰਾਤੋਂ ਰਾਤ ਕੁਝ ਨਹੀਂ ਹੋਣਾ।
ਹੂੰ, ਜਿਵੇਂ ਤੁਸੀਂ ਦੱਸਿਆ ਤੁਹਾਡਾ ਵੀ ਸਫ਼ਰ ਬਹੁਤ ਲੰਬਾ ਹੈ।
ਰਾਤੋਂ ਲੰਮਾ, ਮੈਨੂੰ ਚੁਤਾਲੀ ਸਾਲ ਹੋ ਗਏ ਨਾ ਜੀ, ਮੈਨੂੰ ਤਾਂ ਜੇ ਕੁਝ ਆਂਦਾ ਨਹੀਂ ਸੀ, ਮੈਨੂੰ ਸਿੱਖਦੇ ਆ ਵੀਹ ਸਾਲ ਲੱਗ ਗਏ।
ਹਾਂ। ਅੱਛਾ।
ਲੇਕਿਨ ਅੱਜ ਦੀ ਤਰੀਕ 'ਚ ਉਹ ਦੋ ਸਾਲ ਦਾ ਹੀ ਕੰਮ ਹੈ, ਜਾਂ ਜਿਹੜੀ ਮੈਂ ਦੱਸ ਰਿਹਾ ਚਾਂ ਉਹ ਇੱਕ ਦਿਨ 'ਚ ਸਿੱਖ ਸਕਦਾ ਬੰਦਾ
ਹਾਂ। ਤਜਰਬਾ ਜ਼ਿਆਦਾ ਹੋ ਗਿਆ ਤੁਹਾਡੇ ਕੋਲ ਤਾਂ ਹੁਣ।
ਨਾ, ਉਹ ਇੱਕ ਦਿਨ 'ਚ ਮੈਂ ਸਮਝਾ ਦੂੰਗਾ ਬੰਦੇ ਨੂੰ ਵੀ ਇਹ ਤਰੀਕੇ ਚੱਲੇ, ਲੇਕਿਨ ਉਹਨੂੰ ਵਿਸ਼ਵਾਸ ਕਰਕੇ ਵਿਸ਼ਵਾਸ ਕਰਕੇ ਪੰਜ ਸਾਲ ਤੱਕ ਘੱਟੋ ਘੱਟ ਉਸ ਰਸਤੇ ਤੇ ਤੁਰਨਾ ਹੀ ਪਊਗਾ, ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰੇ।
ਹਾਂ। ਹੂੰ। ਹੂੰ, ਠੀਕ ਹੈ ਪਰਮਜੀਤ ਜੀ, ਜਿਵੇਂ ਹਾਂ।
ਜੇ ਪੰਜ ਸਾਲ ਚੱਲੂਗਾ ਉਦਾਂ ਤਾਂ ਪੰਜਾਂ ਸਾਲਾਂ 'ਚ ਵੈਲਥ ਨਹੀਂ ਕ੍ਰੀਏਟ ਹੋ ਜਾਣੀ।
ਹਾਂ।
ਵੈਲਥ ਹੁੰਦੀ ਬਹੁਤ ਵੱਡਾ ਪੈਸਾ।
ਰਾਈਟ।
ਪੰਜਾਂ ਸਾਲਾਂ 'ਚ ਪੈਸੇ ਤਾਂ ਇਕੱਠੇ ਹੋਊਗੇ, ਲੇਕਿਨ ਤੁਹਾਨੂੰ ਇੰਨਾ ਕੌਨਫੀਡੈਂਸ ਹੋ ਜਾਊਗਾ ਵੀ ਮੈਂ ਸਹੀ ਰਸਤੇ ਤੁਰਿਆ, ਰਸਤਾ ਤੁਹਾਡਾ ਵੀ ਤੂੰ ਸਾਨੂੰ ਪਤਾ ਲੱਗ ਜਾਊਗਾ ਵੀ ਮੈਂ ਜਿਸ ਰਸਤੇ ਤੁਰਿਆ ਉਹ ਸਹੀ ਹੈ।
ਹਾਂ। ਜੇ ਕਰੋੜਪਤੀ ਬਣਨਾ ਤਾਂ ਫਿਰ ਸਮਾਂ ਲੱਗੂਗਾ। ਹਾਂ। ਹਾਂ।